ਲੁਧਿਆਣੇ 'ਚ ਦੀਵਾਲੀ ਦੀ ਰਾਤ ਉਸ ਵੇਲੇ ਮਾਹੌਲ ਗਰਮਾ ਗਿਆ, ਜਦੋਂ DSP ਤੇ ਇੱਕ ਵਿਅਕਤੀ ਵਿਚਾਲੇ ਝਗੜਾ ਹੋ ਗਿਆ। ਦਰਅਸਲ DSP ਦੀ ਕਾਰ ਇੱਕ ਹੋਰ ਕਾਰ ਨਾਲ ਟਕਰਾ ਗਈ। ਇਸ ਦੌਰਾਨ DSP ਦੀ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਤੇ ਦੂਸਰੀ ਕਾਰ ਨੂੰ ਵੀ ਨੁਕਸਾਨ ਪਹੁੰਚਿਆ, ਪਰ DSP ਦਾ ਪਾਰਾ ਚੜ੍ਹ ਗਿਆ ਤੇ ਉਸਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਾਣਕਾਰੀ ਅਨੁਸਾਰ ਕਾਰ 'ਚ ਵਿਅਕਤੀ ਆਪਣੀ ਪਤਨੀ ਨਾਲ ਜਾ ਰਿਹਾ ਸੀ। ਉਹਨਾਂ ਦੀ ਕਾਰ ਬਾਡੇਵਾਲ ਰੋਡ ਤੇ DSP ਜਤਿੰਦਰ ਚੋਪੜਾ ਦੀ ਕਾਰ ਨਾਲ ਟਕਰਾ ਗਈ। DSP ਆਪਣੇ ਭਰਾ ਨਾਲ ਜਾ ਰਿਹਾ ਸੀ। ਟੱਕਰ ਹੁੰਦੇ ਹੀ DSP ਤੇ ਉਸਦਾ ਭਰਾ ਬਾਹਰ ਨਿਕਲ ਆਏ। ਆਦਮੀ ਤੇ ਉਸਦੀ ਪਤਨੀ ਵੀ ਕਾਰ 'ਚੋਂ ਬਾਹਰ ਨਿਕਲ ਆਏ। ਦੋਵਾਂ ਧਿਰਾਂ ਨੇ ਆਪਣੇ ਵਾਹਨਾਂ ਦੀ ਜਾਂਚ ਕੀਤੀ। ਟੱਕਰ 'ਚ DSP ਦੀ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਸੀ, ਜਦਕਿ ਵਿਅਕਤੀ ਦੀ ਕਾਰ ਨੂੰ ਵੀ ਨੁਕਸਾਨ ਪਹੁੰਚਿਆ। ਦੋਸ਼ ਹੈ ਕਿ DSP ਕਾਰ ਦੇ ਨੁਕਸਾਨੇ ਜਾਣ ਤੇ ਗੁੱਸੇ 'ਚ ਆ ਗਿਆ ਤੇ ਉਸਨੇ ਵਿਅਕਤੀ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਵਿਅਕਤੀ ਨੇ ਆਪਣੀ ਕਾਰ ਦੇ ਨੁਕਸਾਨ ਬਾਰੇ ਦੱਸ ਕੇ ਵਿਰੋਧ ਵੀ ਕੀਤਾ। ਇਸ ਤੇ ਦੋਵਾਂ ਵਿਚਕਾਰ ਤਿੱਖੀ ਬਹਿਸ ਸ਼ੁਰੂ ਹੋ ਗਈ। ਉਸਨੇ ਤੇ ਉਸਦੇ ਭਰਾ ਨੇ ਗਾਲੀ ਗਲੋਚ, ਯਾਨੀ ਕਿ DSP ਤੇ DSP ਦੇ ਭਰਾ ਦੇ ਵੱਲੋਂ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਗਈ। ਲੋਕਾਂ ਨੇ ਕਿਸੇ ਤਰ੍ਹਾਂ ਸਥਿਤੀ ਨੂੰ ਸ਼ਾਂਤ ਕੀਤਾ। ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਵੀਡੀਓ ਬਣਾਉਣ ਵਾਲਾ ਦੂਜਾ ਧਿਰ ਕੌਣ ਸੀ। ਇਹ ਸਾਰੀ ਘਟਨਾ ਦੀ ਹਾਲਾਂਕਿ ਵੀਡੀਓ ਸਾਹਮਣੇ ਆਈ ਹੈ। ਆਓ ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
ਕਿੱਦਾਂ ਲੜਦੇ ਪਏ ਹੋ? ਗਾਲਾਂ ਕਿੱਦਾਂ ਕੱਢਦੇ ਹੋ? ਇੱਥੇ ਕਿੱਦਾਂ ਲੜਨਾ ਹੈ? ਭਾਈ, ਪੁਲਿਸ ਵਾਲਾ ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ। ਹਾਂ, ਆ ਬੰਦਾ
ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ, ਸਾਡੀ
ਜਨਾਨੀਆਂ ਨੂੰ ਗਾਲਾਂ ਆ, ਪੁਲਿਸ ਵਾਲਾ ਸਾਨੂੰ ਧਮਕੀ ਦਿੰਦਾ। ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ।
ਧਮਕੀ ਆ ਤੁਹਾਨੂੰ? ਵੀਡੀਓ ਬਣਾ ਕੇ ਸੱਚੇ ਹੋਵੋਗੇ?
ਇਕੱਠੇ ਹੋ ਗਏ ਸਾਰੇ ਜਣੇ, ਇਕੱਠੇ ਹੋ ਕੇ ਲੜਦੇ ਪਏ ਹੋ।
ਪੁਲਿਸ ਦੇ ਵਿੱਚ।